ਲੱਖਾਂ ਦਾ ਹੋ ਗਿਆ ਨੁਕਸਾਨ, ਸਾਰਾ ਲੈ ਗਏ ਕੈਸ਼ ਚੁੱਕ ਕੇ। ਕਰਤਾ ਵੱਡਾ ਕਾਂਡ, ਦੁਕਾਨਦਾਰ ਦੇ ਉੱਡ ਗਏ ਹੋਸ਼। ਦੱਸ ਦਈਏ ਕਿ ਇਲੈਕਟ੍ਰਿਕ ਦੁਕਾਨ ਦੇ ਉੱਤੇ ਚੋਰਾਂ ਵੱਲੋਂ ਧਾਵਾ ਬੋਲ ਦਿੱਤਾ ਗਿਆ, ਜਿਸ ਦੇ ਵਿੱਚ ਦੁਕਾਨਦਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਿਹਾ ਦੁਕਾਨਦਾਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਦੇ ਨਾਂ ਤੇ ਜੀ, ਰੇਲ ਕੋਟਲਾ ਰੋਡ ਤੇ ਆ ਤੇ ਰਿਪੇਅਰ ਦਾ, ਮੋਟਰਾਂ ਦਾ ਕੰਮ ਹੈ ਜੀ ਆਪਣਾ। ਤੇ ਪੁਰਾਣੀ ਤਾਰ ਆ ਸਾਡੀ 30 ਕਿਲੋ ਦੇ ਲਵੇ ਤੇ 50 ਕਿਲੋ ਨਵੀਂ ਆ, ਬਾਕੀ ਫਿਟਿੰਗ ਵਾਲੀ ਤਾਰ ਆ ਸਾਡੀ। ਸਵੇਰੇ ਸਵੇਰੇ 6 ਵਜੇ ਸਾਡੇ ਕੋਲੇ ਫੋਨ ਆਇਆ ਵੀ ਤੁਹਾਡੀ ਦੁਕਾਨ ਦਾ ਸ਼ਟਰ ਖਿੱਚ ਕੇ ਅੱਗੇ ਨੂੰ ਲੋਕ ਤੋੜੇ, ਉਹ ਸ਼ਟਰ ਤੋੜਿਆ ਵੇ। ਆ ਕੇ ਦੇਖਿਆ ਤਾਂ ਫੋਨ ਕਰਿਆ ਪੁਲਿਸ ਨੂੰ, ਮੌਕੇ ਤੇ ਪੁਲਿਸ ਪਹੁੰਚੀ ਹੈ ਜੀ। ਬਾਕੀ ਦੇਖਦੇ ਹਾਂ ਜੀ, ਅੱਜ ਤਾਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਪਹਿਲਾਂ ਵੀ ਪਿਛਲੇ ਸਾਲ 12ਵੇਂ ਮਹੀਨੇ ਦੀ 12 ਤਰੀਕ ਨੂੰ ਰਾਤ ਨੂੰ ਚੋਰੀ ਹੋਈ ਹੈ ਜੀ, ਜਦ 1.5-2 ਲੱਖ ਦਾ ਨੁਕਸਾਨ ਹੋਇਆ ਸਾਡਾ ਜੀ।
ਹੁਣ ਕਿੰਨਾ ਕੁ ਨੁਕਸਾਨ?
ਹੁਣ ਸਾਡਾ ਤਕਰੀਬਨ ਜੀ ਹੁਣ 80 ਕਿਲੋ ਨੂੰ ਤਾਰ ਨੂੰ ਲਾ ਲਓ ਜੀ, ਜੇ ਨਵੀਂ ਤਾਰ ਵੀ ਲਾਈਏ 80,000, 1000 ਰੁਪਏ ਦੀ ਸਿੱਧੀ ਹੈ ਜੀ, 80-90 ਹਜ਼ਾਰ ਦਾ ਹੋਣਾ ਜੀ ਸਾਡਾ ਨੁਕਸਾਨ।
ਕੈਸ਼ ਕਿੰਨਾ ਕੁ?
ਕੈਸ਼ ਗੱਲੇ 'ਚ 5000 ਰੁਪਇਆ ਕੈਸ਼ ਸੀ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੈ?
ਇਕੱਲੇ ਬੰਦੇ ਦਾ ਵੀਰੇ ਕੋਈ ਕੰਮ ਨਹੀਂ, ਗੈਂਗ ਹੈ ਜੀ ਇਹ, ਘੱਟੋ ਘੱਟ ਪੰਜ ਚਾਰ ਬੰਦੇ ਦਾ। ਇਕੱਲੇ ਬੰਦੇ ਦਾ ਵੀਰੇ ਸ਼ਟਰ ਵੀ ਨਹੀਂ ਚੱਕ ਸਕਦਾ।
ਜਿੰਦੇ ਤਾਂ ਲੱਗੇ ਪਏ ਨੇ?
ਜਿੰਦੇ ਲੱਗੇ ਹੋਏ ਨੇ, ਜਿੰਦਾ ਸ਼ਟਰ ਖਿੱਚਿਆ ਹੋਇਆ ਅੱਗੇ ਨੂੰ।
ਅੱਛਾ, ਤੁਸੀਂ ਮੌਕੇ ਤੇ ਆ ਕੇ ਕੀ ਦੇਖਿਆ ਜਦੋਂ ਤੁਹਾਨੂੰ ਦੱਸਿਆ?
ਸਾਨੂੰ ਤਾਂ ਵੀਰੇ ਅਸੀਂ ਸ਼ਟਰ ਹੀ ਦੇਖਿਆ ਆ ਕੇ ਮੌਕੇ ਤੇ। ਨਾਲ ਦੀ ਨਾਲ ਮੈਂ ਫੋਨ 112 ਤੇ ਕਾਲ ਕੀਤੀ ਹੈ ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ, ਜਦ ਸ਼ਟਰ ਚੱਕ ਕੇ ਆ ਕੇ ਦੇਖਿਆ ਮੌਕੇ ਤੇ ਵੀ ਹਾਂ, ਆਹ ਚੀਜ਼ ਹੈ।
ਚੋਰੀ ਤਾਂ ਜੀ ਬਹੁਤ ਮਾੜੀ ਗੱਲ ਹੈ। ਇਹ ਵਿਚਾਰੇ ਆਪਣੀ ਮਿਹਨਤ ਕਰ ਰਹੇ ਨੇ ਮੁੰਡੇ। 12ਵੇਂ ਮਹੀਨੇ ਦੀ 12 ਤਰੀਕ ਨੂੰ ਵੀ ਪਹਿਲਾਂ ਇਹਨਾਂ ਦੀ ਚੋਰੀ ਹੋਈ ਆ ਤੇ ਉਦੋਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰੀ ਤੇ ਹੁਣ ਅੱਜ ਫੇਰ ਦੁਬਾਰਾ। ਜੇ ਕਿਤੇ ਪਹਿਲਾਂ ਕਾਰਵਾਈ ਕਰੀ ਹੁੰਦੀ ਤਾਂ ਇਹ ਦਿਨ ਨਾ ਦੇਖਣਾ ਪੈਂਦਾ। ਹੁਣ ਦੁਬਾਰਾ ਫੇਰ ਹੋ ਗਿਆ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ। ਆਪਣੀ ਮਿਹਨਤ ਕਰਕੇ ਖਾ ਰਹੇ ਨੇ, ਤਾਂ ਹੀ ਤਾਂ ਲੋਕ ਫਿਰ ਇੱਥੋਂ ਵਿਦੇਸ਼ ਨੂੰ ਭੱਜ ਰਹੇ ਨੇ। ਇਹਨਾਂ ਦੇ ਮੁੰਡੇ ਨੇ ਉਰੇ ਮਿਹਨਤ ਕਰਦੇ ਨੇ ਆਪਣੇ, ਫਿਰ ਹੁਣ ਕਰੂਗਾ ਕੀ ਬੰਦਾ ਜਦੋਂ ਇੰਨਾ ਇੰਨਾ ਨੁਕਸਾਨ ਕਿੰਨਾ ਕੁ ਝੱਲੀ ਜਾਊਗਾ ਜੀ? 1,70,80,000 ਦਾ ਪਹਿਲਾਂ ਕਿਹਦੇ ਨੁਕਸਾਨ ਹੋ ਗਿਆ ਤੇ 70-80 ਹਜ਼ਾਰ ਦਾ ਹੁਣ ਹੋ ਗਿਆ।
ਕੈਸ਼ ਵੀ ਹੋਇਆ 5000?
5-7 ਹਜ਼ਾਰ ਰੁਪਏ ਕੈਸ਼ ਸੀਗਾ ਜੀ, ਉਹਦਾ ਵੀ ਨੁਕਸਾਨ ਹੋ ਗਿਆ। ਇਹ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਜਿਹੜੀ ਚੋਰੀ ਹੋਈ ਆ, ਕਾਹਦੀ ਦੁਕਾਨ ਆ ਜੀ, ਕੀ ਕੁਝ ਚੋਰੀ ਹੋਇਆ?
ਇਹ ਵੀਰੇ ਕੋਈ ਮੋਟਰਾਂ ਵੈਂਡਿੰਗ ਕਰਦਾ, ਪੁਰਾਣੀਆਂ ਮੋਟਰਾਂ ਵੈਂਡਿੰਗ ਦਾ, ਇਲੈਕਟ੍ਰੀਕਲ, ਨਿਊ ਵਿਸ਼ਵਕਰਮਾ ਇਲੈਕਟ੍ਰੀਕਲ, ਮਲੇਰਕੋਟਲਾ ਰੋਡ, ਨਾਭਾ।
ਪਤਾ ਲੱਗਿਆ ਜੀ ਕਿੰਨਾ ਕੁ ਨੁਕਸਾਨ ਆ?
ਵੀਰੇ, ਇਹਨੇ ਆਨਲਾਈਨ ਕੰਪਲੇਂਟ ਕੀਤੀ ਸੀ, ਮੇਰੀ ਦੁਕਾਨ 'ਚ ਰਾਤ ਚੋਰੀ ਹੋ ਗਈ, ਜਿਹੜਾ ਅਸੀਂ ਮੌਕੇ ਤੇ ਆਏ ਹਾਂ। ਬਾਅਦ ਤਫਤੀਸ਼ ਜੋ ਵੀ ਸਾਹਮਣੇ ਆਊ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਅੱਛਾ, ਮੌਕੇ ਤੇ ਕੀ ਦੱਸਿਆ, ਕੀ ਕੁਝ ਚੋਰੀ ਹੋਇਆ?
ਮੌਕੇ ਤੇ ਇਹਨੇ ਦੱਸਿਆ ਵੀ 30 ਕਿਲੋ ਪੁਰਾਣਾ ਤਾਂਬਾ ਸਕ੍ਰੈਪ, 50 ਕਿਲੋ ਨਵਾਂ ਤਾਂਬੇ ਦੀ ਤਾਰ ਚੋਰੀ ਹੋਣੀ ਪਾਈ, 5000 ਰੁਪਇਆ ਗੱਲੇ ਦੇ ਵਿੱਚ। ਅਸੀਂ ਪੜਤਾਲ ਕਰਦੇ ਹਾਂ ਸਰ, ਦੌਰਾਨੇ ਪੜਤਾਲ ਜੋ ਵੀ ਸਾਹਮਣੇ ਆਊਗਾ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ। ਇਹ ਜਿੰਦੇ ਲੱਗੇ ਪਏ ਨੇ, ਸ਼ਟਰ ਤੋੜਿਆ ਹੋਇਆ?
ਸ਼ਟਰ ਚੱਕਿਆ ਹੋਇਆ ਜੀ।
ਅੱਛਾ।
ਕੋਈ ਮਤਲਬ ਸ਼ਟਰ ਚੱਕ ਕੇ ਬੰਦਾ ਅੰਦਰ ਵੜ ਕੇ ਚੋਰੀ ਹੋਈ।
ਇਹ ਇਕੱਲੇ ਬੰਦੇ ਦਾ ਤਾਂ ਨਹੀਂ ਕੰਮ ਲੱਗਦਾ ਜੀ ਕੋਈ?
ਤਫਤੀਸ਼ ਦੇ ਦੌਰਾਨ ਜੋ ਵੀ ਸਾਹਮਣੇ ਆਉਂਦਾ ਉਸ ਮੁਤਾਬਕ ਕਾਰਵਾਈ ਕਰ ਦਾਂਗੇ ਸਰ।